ਕੀ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2021 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਕੋਕਯੂਜ਼ ਦੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਰ ਭਗਵਾਨਤ ਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਦੇ ਚਕਾਰਨੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਮ ਜੀ ਦੂਸਰਾ ਜੇ ਇੱਕ ਅਹਿਮ ਮੁੱਦਾ ਵੀ ਇਹ ਵਕੀਲ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੀ ਹਨੇਪ੍ਰੀਤ ਆ ਉਹਦਾ ਨਾਮ ਲੈ ਰਿਹਾ ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਜ਼ਿਲ੍ਹਾ ਪਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ ਗ੍ਰਫਤਾਰੀ ਦੀ ਐਪਲੀਕੇਸ਼ਨ ਪਾਈ ਜਾਵੇ ਬ੍ਰੰਤ ਕੱਢ ਕੇ ਇਹਦੇ ਪਿੱਛੇ ਕਿਹੜਾ ਗੁੱਜਾ ਭੇਜ ਤਿਆ ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਦੂਸਰੀ ਜਿਹੜੀ ਵੱਡੀ ਗੱਲ ਆ ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਟਾਂ ਦੇ ਵਿੱਚ बतौर ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ ਇਹ ਜਿਹੜੀਆਂ 3 ਐਫਆਈਆਰ ਸਿਗੀਆਂ ਐਫਆਈਆਰ 63 117 ਤੋਂ 128 ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫਆਈਆਰਸ ਆ ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜਿਆ ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ ਕੋਟਾਂ ਦੇ ਆਰਡਰ ਲੈ ਕੇ ਆਇਆ ਆ ਆ ਡਿਕਲੇਅਰ ਹੋਇਆ ਜਿਹੜਾ ਪੀਓ ਇਹ ਮੈਂ ਤਾਂ ਦਰਸਾ ਰਿਹਾ ਕਈ ਹੋਈ ਗੱਲ ਹਵਾ 'ਚ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ ਚਾਹਦਾ ਭਗਵਾਨ ਜੀ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਪਗੌੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਛੋਟ ਕੋਰ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾਏ ਬੰਦਾ ਅਪਰੂਵਰ ਬਣ ਜਾਏ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਪੁਲਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫਆਈਰ ਨੰਬਰ 63 ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ ਇੱਕ ਬੋਰਡ ਲੱਗਾਇਆ ਹੁੰਦਾ 117 ਤੇ 128 ਦੇ ਵਿੱਚ ਉਹ ਜਿਹੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਕਿਹੜੇ ਗੁੱਜੇ ਭੇਤਿਆ ਕਿ ਤਿੰਨਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ ਚ ਗ੍ਰਿਫਤਾਰ ਕੀਤਾ ਜਾਂਦਾ ਦੋਏ ਦੋਹੇ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੇ ਤੇ ਫਿਰ ਉਦੋਂ ਵੱਡੀ ਗੱਲ ਕਿ ਅਪਰੂਵਰ ਆ ਤੇ ਅਪਰੂਵਰ ਦਾ ਮੂਨ ਹੋਣਾ ਜਿੱਨੇ ਚ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨੇ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਬਹਿਦੇ ਮਾਫ ਜੇ ਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜਿਲੇ ਕੋਰਟ ਚੋਂ ਵੀ ਬਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਫੇਰ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲੜੀਂਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਸਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੋਵੇਂ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਦਾ ਥਾਣੇ ਨੇ ਅੱਖਾਂ ਮਿੱਟੀਆਂ ਆ ਭਈ ਗ੍ਰਫਤਾਰੀ ਨਹੀਂ ਪਾਰਾ ਸੇਮ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਭਈ ਪਾਈ ਜੇ ਕਿਤੇ ਹੋਰ ਕੇਸ ਚ ਲੜੇਂਦਾ ਨਹੀਂ ਤੇ ਜਿਹਨੇ ਗੇਲ ਤੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਭਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਢੂੰਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਐਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਵਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ ਕਨਫੈਕਸ਼ਨ ਹੋਣ ਦੇ ਬਾਵਜੂਦ ਪ੍ਰਾਸੀ ਕੁਸ਼ਨ ਨੇ ਹਾਲੇ ਤੱਕ ਕੋਈ ਹਾਂ ਨਹੀਂ ਕੀਤਾ ਕਿ ਕੋਰਟ ਤੇ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ ਜਿਹੜਾ ਆ ਸਮਨ ਕੀਤਾ ਜਾਵੇ ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋ ਤਾਂ ਮੇਰੇ ਕੋਲ ਲੈ ਵੀ ਸਕਦੇ ਆ ਆ ਇਹਦੇ ਵਿੱਚ ਜਿਹੜੇ ਪੀਓ ਦੀਆਂ ਕਾਰਵਾਈਆਂ ਹੋਈਆਂ ਐ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 1738 ਦੀਆਂ ਇਹਦੇ ਵਿੱਚ ਆ ਆ ਹੈ ਜੀ ਐਫਆਈ ਨੰਬਰ 117 ਪਰਦੀ ਅਲਰੇਡੀ ਮੇਡ ਅ ਸਟਰੌਂਗ ਆਬਜੈਕਸ਼ਨ ਹੈ ਐ ਕਮ ਇਨ ਡਿਸਐਗਰੀਮੈਂਟ ਪਾ ਦਾ ਕਲੋਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜਿਲ੍ਹੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀ सीबीआई ਨੇ ਕਿ ਸਾਡੀ ਜਿਹੜੀ 173 ਅੱਠ ਦੀ ਰਿਪੋਰਟ ਆ ਇਟ ਸ਼ੁਡ ਵੀ ਕੈਪਟ ਇਨ ਅਵਾਇੈਂਸ ਕਿ ਸਾਨੂੰ ਫਾਰਦਰ ਦੇਤੀ ਜਾਵੇ ਪਰ ਇਹਨੂੰ ਅਜ ਦੀ ਐਜ ਇਟ ਇਚ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਟ ਦੇ ਵਿੱਚ ਅਸੀਂ 5 11 ਸਾਰੇ 6 11 19 ਨੂੰ ਆਹ ਸੈਟੀਫਾਈਡ ਕਾਪੀ ਆ ਇਹ ਸੀ ਓਬਜੈਕਸ਼ਨ ਪਟੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹਤੇ ਮੈਨੂੰ ਬਹੁਤ ਵੱਡਾ ਇਤਰਾਜ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਗਈ ਬਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਟਾਂ ਦੇ ਵਿੱਚ ਕੋ ਕੇਸ ਖਤਮ ਕਰ ਲਈ ਇੱਕ ਤਾਂ ਕਵੈਸ਼ਿੰਗ ਹੁੰਦੀ ਹੈ ਦੂਜੀਆਂ ਕੋਟਾਂ ਚ ਚੱਲ ਜਾਂਦੇ ਉਹਦੇ ਵਿੱਚ ਫਿਰ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਹ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਦੇ ਆਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਆਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡਾਫ ਦੇ ਆ 5951119 ਦਾ ਇਹ ਕੁਲਵਿੰਦਰ ਸਿੰਘ ਦਾ ਐਫੀਡੈਵਟ ਆ ਇਹ ਐਫੀਡੈਵਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੋ ਹੀ ਡਿਸਕਸ ਕੀਤਾ ਗਿਆ ਜਿਹੜਾ ਐਜ਼ ਇਟ ਇਜ਼ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਬ ਰੂਬ ਹੀ ਹੋ ਜਾਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਹੀ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਾਏ ਠੀਕ ਆ ਤੁਸੀਂ ਐਸਆਈ ਦੇ ਦੌਰ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼ੋਵਨਿਕ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਹਦੇ ਪਿੱਛੇ ਆਬਜੈਕਟ ਕੀ ਆ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਦ ਫੈਕਟਸ ਦਿੱਤਾ ਹੈ ਸੋ ਥੈਟ ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ ਆਪਣੀ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆਂ ਤੋ ਮੇਰਾ ਕਹਿਣ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ 14 ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸੰਬੰਧਿਤ ਆ ਆਲਰੇਡੀ ਕੇਸ ਚੱਲ ਰਹੇ ਆ ਉੱਥੇ ਸੋ ਭਵਾਨਤਮਾਨ ਜੀ ਨੂੰ ਹੁਣ ਅਸੀਂ ਆ ਜੇ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਤੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਣੀ ਕਮੇਟੀ ਦਾ ਕਿ ਸਾਨੂੰ ਆ ਦੱਸਿਆ ਜਾਵੇ ਕਿ ਆ ਜਿਹੜੀਆਂ 2-3 ਗੱਲਾਂ ਜੱਗੋਂ ਤੇਰਵੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਰੀਜ਼ਨ ਮੋਟਿਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਦ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਾਸਟ ਵੀ ਦਿੱਤਾ ਮੈਂ ਸੋ ਸਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਸਮਾ ਜਿਲ੍ਹੇ ਮਿਲਿਆ ਸੀ ਜਾਮਾ ਕੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜਟ ਜੀ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲੋਂ ਮੋਹੋ ਮੋਹੇ ਵੀ ਜੜੀਆਂ ਮੰਗ ਕਰਨਗੇ ਪਤਾ ਨਹੀਂ ਟੈਕਨੀਕਲੀ ਇੱਕ ਚਾਹੀਦਾ ਜਿਹੜਾ ਪੜਾਇਆ ਇਹਦੇ ਲਈ ਤੁਹਾਨੂੰ ਇੱਕ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਕਿਹਨੂੰ ਜੀ ਜਦੋਂ ਪ੍ਰਦੀਪ ਜੀ ਇਹ ਤੁਸੀ ਕਿਹਾ ਪੂਰ ਬਣਾ ਲਿਆ ਹਾਂ ਕਿ ਇੱਕ ਦੋਨੇ ਕਿਉਂਕਿ ਤੁਸੀ ਚਰੂਨੀ ਪਾ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਂਦਾ ਨਹੀਂ ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇਹ ਤਾਂ ਆਪਣੇ ਹੱਥ ਨਾਲ ਹੀ ਹਿੰਦੀ ਚ ਲਿਖ ਕੇ ਦਿੰਦੀ ਆ ਸੋ ਥੈਟ ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁੱਕਰ ਵੀ ਜਾਂਦੇ ਆ ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾਮ ਹੀ 164 ਦੀ ਕੀਤੀ ਹੋਵੇ ਉਦਾਂ ਅਪਰੂਵਰ ਬਣ ਜਾਏ ਉਹਦਾ ਕਿਉਂਕਿ 161 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਦਿਲਦਨ ਕਿ ਉਹਦੀ ਪਿੰਨੇ ਗਵਾਹੀ ਨਹੀਂ ਹੁੰਦੀ ਤੋ ਇਹ ਹੋਈਦਾ ਇਹਦੇ ਪਿੱਛੇ ਕਿਹੜੀ ਘਟਨਾ ਹੈ ਉਹ ਤਾਂ ਅਸੀਂ ਪੁੱਛਣਾ ਚਾਹੁੰਦੇ ਆਂ। ਸੱਖੋ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰੀ ਇਨਸਾਫ ਦੇ ਕੇ ਰਾਜੀ ਨਹੀਂ। ਇੱਕੋ ਪਾਸੇ ਤਾਂ ਭਗਵੰਦ ਮਾਨ ਨੂੰ ਨਹੀਂ ਆਰਾਮ ਨਹੀਂ ਨੂੰ ਗ੍ਰਿਫਤਾਰ ਨਹੀਂ ਤੋ ਛੱਡ ਦੇਣੇ। ਦੂਜੇ ਪਾਸੇ ਅਮਰਤਪਾਲ ਦਾ ਜਿੱਤ ਗਿਆ ਉਹਨੂੰ ਛੱਡ ਕੇ ਰੱਖ ਜੀ ਨਹੀਂ ਐਨਐਸਏ ਵਿਧਾਨਦੇ ਨੇ। ਉਹਦੀ ਵੀ ਗੱਲ ਕੀਤੀ ਜਾਏਗੀ ਕਿ ਸੱਖਾਂ ਨੂੰ ਇਨਸਾਫ ਦਿੱਤਾ ਜਾਵੇ। ਰੋਬਰ ਚੱਲਿਆ ਜਾਵੇ ਸਾਰੇ ਪਾਸੇ। ਦੇਖੋ ਜੇਲੇ ਜਾਵਾਂਗੇ ਉੱਥੇ ਫੇ ਸਾਰੀਆਂ ਗੱਲਾਂ ਕਰਾਂਗੇ ਨਾ। ਭਈ ਜੇ ਝੂਠੇ ਸਾਥ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਇਨਾ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ 3.5 ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਆ ਬਾਕੀ ਜਿਲੇ ਸਮਾਂ ਮਿਲ ਗਿਆ ਸਾਰਿਆਂ ਉਸ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਮਾਨਸ ਜੀ ਤੁਸੀਂ ਕੀ ਡੂੰਗੀ ਸਾਜ ਦੇ ਕੀ ਲੱਗਦਾ ਹੈ ਤੇ ਪਿੱਛੇ ਕੌਣ ਆਏ ਪ੍ਰਦੀਪ ਕੇਰ ਦੀ ਮਾਮਲੀ ਗੱਲ ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ ਕਿਉਂ ਪੰਜਾਬ ਸਰਕਾਰ ਇਹਦਾ ਦੀਦਾ ਹੀ ਆ ਮੈਂ ਦੋ ਦਿਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ ਉਹ ਨੁਕਤਿਆਂ ਨੂੰ ਤੇ ਫੇਰ ਐਜ਼ ਇਟ ਇਜ਼ ਇਹ ਆਇਨਾ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜਾਂ ਆਂਗ-ਆਂਗ ਗਲੀਆਂ 'ਚ ਖਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫੇਰ ਉਹਦਾ ਆਪ ਹੀ ਆਪਾਂ ਅੱਜ ਸਹਾਰਾ ਲੈ ਰਹੇ ਆਂ ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ ਫੇਰ ਝੂਠੇ ਸਾਥ ਦਾ ਫਲਾਣਾ ਉਹਦਾ ਚੇਲਾ ਹੋਵੇ ਫਿਰ ਗੁਰੂ ਮਹਾਰਾਜ ਦੀ ਏਡੀ ਬੱਡੀ ਬਿਆਦਬੀ ਕਰਤੀ ਜਾਵੇ ਇਹ ਹੁਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਛ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਬੇ ਕੋਈ ਗੱਲ ਕੀਤਾ ਜਮੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਹੁੰਦੀ ਆ ਨਾ ਤੇ ਐਡਾ ਬੰਦਾ ਕਿਹਦੇ ਹੁੰਦੇ ਬਾਦ ਨਾਲੋਂ ਬਦਨਾਮ ਬੁਰਾ ਕਿ ਜਿਹੜਾ ਬੰਦਾ ਬਿਆਦਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨੇ ਗ੍ਰਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ-ਬੜੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪੜਦੇ ਕਿ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਆ ਜੀ ਗੁਰਪ੍ਰਤਾ ਕਾਲਾ ਬੰਦਿਆ ਹੋਈ ਜਾਂਦੇ ਜੀ ਗੁਰਪ੍ਰਤਾ ਕਾਲਾ ਪਾਗਲ ਬੜੇ ਗੇੜੀ ਟੀ ਪਲੇਅਰ ਦੇ ਬਿਆਨਾਂ ਦੇ ਤਿਆਰ ਤੇ ਸਖੀਰ ਬਾਦਲ ਨੂੰ ਪੁਸ਼ਟੀ ਕਰਨ ਮੰਗਿਆ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਮੈਂ ਹੁਣ ਇਹ ਗੱਲ ਤੇ ਚੱਲੂੰਗਾ ਉਹ ਠੀਕ ਹੈ ਵੀ ਹੋ ਸਕਦਾ ਹੋਵੇ ਜਿਹੜਾ ਬੰਦਾ ਕੋਈ ਪੰਜ ਤੋਂ ਸਿੱਖ ਕੇ ਆਇਆ ਉਹਦੇ ਨਾਲ ਜੇ ਕੋ ਮਿਲ ਗਏ ਰੱਖਦਾ ਆ ਤੂੰ ਉਹ ਅਕਾਲ ਤਖਤ ਤੋਂ ਤੇ ਐਕਸ਼ਨ ਲੈ ਸਕਦਾ। ਪਰ ਆ ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ। ਉਹ ਮੈਂ ਹਾਲੇ ਮੋਹੋਂ ਨੇ ਕਹਿਣੀ ਆ। ਉਹ ਮੈਂ ਬਾਅਦ ਚ ਕਹਾਂਗਾ। ਜਿਹੜੀਆਂ ਨੇ ਕਾ ਬੇਈਂਤੀ ਹੋਈਆਂ ਨੇ ਪਰ ਇਹਨੂੰ ਪਾਗਲ ਸਿਧਾਈ ਕਰਾ ਦੇ ਦਿੱਤਾ ਜਾਂਦਾ। ਤੁਹਾਡੀ ਤੌਰ ਤੇ ਇਹਨੂੰ ਅਕਸਡ ਕਰਾ ਦੇ ਦਿੱਤਾ। ਇਹਦਾ ਪਰਦੀਪ ਕਲੀਅਰ ਇਹੋ ਜਿਹਾ ਨਹੀਂ ਹੈਗਾ। ਪਰ ਫਿਰ ਵੀ ਇਹਨੂੰ ਬਖਸ਼ਿਆ ਜਾ ਰਿਹਾ। ਇਹ ਕਿਉਂ ਬਖਸ਼ਿਆ ਜਾ ਰਿਹਾ? ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ। ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਮੇਰਾ ਕੋਈ ਨਹੀਂ ਮੇਰਾ ਮੈਂ ਲੀਗਲ ਐਸਪੈਕਟ ਤੋਂ ਬੋਲਦਾ ਮੇਰਾ ਇਹਦੇ ਪਿੱਛੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸਾਂ 'ਚ ਰੜੈਂਦਾ ਤੇ ਕੋਰਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਚ ਗ੍ਰਿਫਤਾਰੀ ਪੈਂਦੀ ਤੇ ਦੋਹਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਰਟਾਂ ਦੇ ਫੈਸਲੇ ਆ ਕੋਰਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ 20 40000 ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫਿਰ ਤੁਸੀਂ ਦੇਖ ਲਾ ਵੀ 2-2 ਦਿਨ ਨੇ 4-4 ਮਹੀਨੇ ਜਵਾਨ ਤੇ ਨਹੀਂ ਹੁੰਦੀ ਇਹ ਤਾਂ 295 ਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਇਹ ਤਾਂ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਗਾ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਬਲਾਂਕਣ ਕਰ ਰਹੇ ਆ ਅਸੀਂ ਪਹਿਲਾਂ ਮਿਲਣਾ ਭਗਵੰਤ ਮਾਨ ਜੀ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਾ ਦਿੰਦੇ ਸਾਨੂੰ ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫੇ ਕੋਰਟਾਂ ਦਾ ਵੀ ਬੁਹਾ ਪੋਲਾ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ਤਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਬਾਜਵਿਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੋਣੇ ਹੋਏ ਆ ਲੋਕ ਵੀ ਇਨਸਾਫ ਮੰਗਦੇ ਹੀ ਆ ਨਾ ਵੀ ਆ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ ਬਦਗੀ ਲੱਖ ਬਾਰਮ ਪ੍ਰਭਾ ਕੇ ਵੀ ਸਮਾਂ ਨਹੀਂ ਲੈ ਸਕੇ ਤੇ ਕੀ ਸਰਕਾਰਾਂ ਤੋਂ ਸਭਾ ਦੁਨੀਆਂ ਨੇ ਕਿਹਾ ਪਰ ਡੀਸੀ ਨੂੰ ਮੈਨੂੰ ਜਾਣਦੇ ਆਂ ਅਗਲੇ ਪਾਸੇ ਇੱਕ ਤਹਿਸੀਲਦਾਰ ਨੂੰ ਮਨਗਤ ਲੈ ਕੇ ਭੇਜ ਦਿੰਦਾ ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਇਹ ਕੋਈ ਇੱਕ ਸਾਜ਼ਿਸ਼ ਆ ਇਹ ਇਹ ਮੇਰੀ ਗੱਲ ਸੁਣੋ ਨਤੀਜੇ ਦੇ ਪਾਸੇ ਨਹੀਂ ਨਿਕਲ ਮੈਂ ਨਤੀਜਾ ਨਤੀਜਾ ਨਿਕਲੂਗਾ ਨਤੀਜਾ ਇਸ ਕਰਕੇ ਨਿਕਲਿਆ ਨਤੀਜਾ ਨਾ ਕੱਢਣ ਲਈ ਸਾਰਾ ਕੁਝ ਹੋ ਰਿਹਾ ਆ ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਚ ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ ਨਤੀਜਾ ਤਾਂ ਸਵੇਰੇ ਨਿਕਲੇ ਆਊਗਾ ਪ੍ਰਧਾਨ ਜੀ ਬੀਟੀਟੀ ਦੀ ਇੱਕ ਬੜੀ ਮੰਦ ਭਾਗੀ ਘਟਨਾ ਵਾਪਰੀ ਉਹਦੇ ਦੇ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਉਹ ਦੇਖੋ ਇਦਾਂ ਆ ਕਿਉਂਕਿ ਸਾਡਾ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟ ਡਿਪਾਰਟਮੈਂਟ ਤੋਂ ਵੱਖਰਾ ਹੁੰਦਾ ਉਹ ਬੜੀ ਮੰਦ ਭਾਗੀ ਘਟਨਾ ਵਾਪਰੀ ਪਹਿਲਾਂ ਤਾਂ ਵਿਚਾਰਾ ਅਨਪੋਲ ਫੋਨੇ ਦੇ ਵਿੱਚ ਹੀ ਰਗੜਿਆ ਗਿਆ ਤੇ ਦੂਜਾ ਜਿਹੜਾ ਆ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹਦੀ ਇਨਵੈਸਟੀਗੇਸ਼ਨ ਜਾਰੀ ਆ ਹੁਣ ਮੈਂ ਬੋਲੂਗਾ ਐਸ ਟੇਡੀ ਸਟੇਜ ਦਾ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ ਕਿਉਂਕਿ ਇੱਕੋ ਹੀ ਆ ਸਾਡਾ ਮੁਲਾਜ਼ਮੋਂ ਦੇ ਵਿੱਚੋਂ ਦੋ ਦੋ ਚਲੋ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦਿੱਤੇ ਪ੍ਰਧਾਨੀ ਇੱਕ ਸਪਸ਼ਟਿਕਰ ਕੋਈ ਨਹੀਂ ਦਿੱਤੇ ਜਦ ਤੱਕ ਕੀਤਾ ਗਿਆ ਹੈ ਕੀ ਕਰਨਾ ਚਾਹੀਦਾ ਸੁਖਵੀਰ ਬਾਲਾ ਰਾਂ ਦਾ ਜਦ ਤੱਕ ਕੀਤਾ ਗਿਆ ਹੈ ਸਪਸ਼ਟਿਕਰ ਹੋਰ ਦਿੱਖਣਾ ਦੇਖਦੇ ਹੋ ਇਹਦੇ ਬਾਰੇ ਮੈਂ ਕੁਝ ਨਹੀਂ ਕਿਉਂਕਿ ਕਾਲ ਤੱਕ ਸਾਹਿਬ ਜਾਣਦੇ ਮੈਂ ਆ ਵੀ ਆਪੀ ਕੋਲ ਇੱਕ ਗੱਲ ਕੀਤੀ ਸੀ ਤੁਸੀਂ ਅੱਜ ਸਪਸ਼ਟਿਕਸ਼ਨ ਲੈ ਲਈ ਹਾਂਜੀ ਤੁਹਾਨੂੰ ਸੁਭਾਸ਼ ਦੇ ਕਾਰਨ ਦੇ ਦੇ ਰਿਹਾ ਹਾਂਜੀ ਸੁਭਾਸ਼ ਦੇ ਕਾਰਨ ਮੈਂ ਦੇ ਦੇ ਰਿਹਾ ਨਹੀਂ ਤੁਸੀਂ ਜਵਾਬ ਮੈਂ ਜਵਾਬ ਮੰਗ ਰਿਹਾ ਮੈਂ ਮੈਂ ਨਹੀਂ ਮੇਰੀ ਗੱਲ ਪ੍ਰਦੀਪ ਪ੍ਰਦੀਪ ਇੱਕ ਮਿੰਟ ਪ੍ਰਦੀਪ ਕਲੇਰ ਦਾ ਤੇ ਬਾਬੇ ਆਲਾ ਮੈਂ ਜਵਾਬ ਮੰਗ ਰਿਹਾ ਆ ਦੂਜਾ ਜਿਹੜਾ ਸਾਡੇ ਤੁਸੀਂ ਦਿੱਤਾ ਭਾਈ ਜੀ ਸ਼ੋਮਨੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਉੱਤੇ ਆ ਮੈਂ ਕੋਈ ਨਹੀਂ ਮੈਂ ਸਭਾਤੀ ਕਰਨ ਦੇ ਰਿਹਾ ਪਹਿਲਾਂ ਬਾਜ ਆਪਣਾ ਬਾਪ ਸਲਾਓ ਤੁਸੀਂ ਹਾਂ ਜੀ ਤੁਸੀਂ ਹਫ਼ਤੇ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫ਼ਤਾ ਹੋ ਗਿਆ ਪੰਦੀਪਲੇ ਨੂੰ ਚੈਨਲਾਂ ਤੇ ਆਉਂਦਿਆਂ ਨੂੰ ਮੈਂ ਤੁਹਾਡੇ ਕੀ ਬੇਨਤੀ ਕਰਨਾ ਚਾਹ ਰਿਹਾ ਸੀਗਾ ਹੱਥ ਜੋੜ ਕੇ ਇਹ ਬੇਨਤੀ ਹੈ ਤੁਸੀਂ ਪਰਸਾਂ ਨੂੰ ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਸਾਨੂੰ ਜ਼ਰੂਰ ਦਿੱਤੇ ਜਾਣ ਚੈਨਲਾਂ ਤੇ ਪੇਟਾਉਣ ਵਾਲੇ ਜਿਹੜੇ ਸਾਡੀ ਸਿੱਖ ਪੌਣ ਦੀ ਵਹੀ ਗੱਲ ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇ ਹੀ ਕਰ ਰਹਿਆਂ ਹੋ ਸਰ ਮੈਂ ਮੈਂ ਕੁਛ ਰਿਓ ਇਹ ਕੀ ਜੋ ਤੁਸੀਂ ਅੱਜ ਕਰ ਰਹੇ ਹੋ ਕੀ ਇੱਕ ਹਫਤਾ ਪਹਿਲਾਂ ਨਹੀਂ ਸੀ ਜਵਾਬ ਮੈਂ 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 ਤੁਹਾਨੂੰ ਬੁਲਾ ਰਹੇ ਦੇ ਦਿਓ ਗੁਜਰ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਣਾ ਨਹੀਂ ਹੈਗਾ ਸਾਡਾ ਕੋਈ ਹੋਣ ਚੁੱਕਦਾ ਜੀ ਕੋਈ ਵੀ ਆ ਪਾਣੀ న్యూਸ ਦੇਟੀ ਨਾਲੇ ਭਾਜੀ ਜਿੱਥੇ ਬੈਠੇ ਆ ਭਾਵੇਂ ਮੈਂ ਜੀ ਤੋਂ ਬੈਠਾ ਆ ਭਾਵੇਂ ਜ਼ੂਰ ਹੈ ਸਾਨੂੰ ਡਿਬੇਟ ਵਾਸਤੇ ਵੀ ਚਾਹੀਦੀ ਹੁੰਦੇ ਬੁਲਾ ਰਹੇ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਮੈਂ ਸਾਡਾ ਤੁਹਾਨੂੰ ਬੁਲਾ ਰਹੇ ਦੇ ਛੱਡੋ ਠੀਕ ਹੈ ਪਰ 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 ਮੈਂ ਇੱਕ ਤੁਹਾਡੇ ਹੁਣ ਮੀਡੀਅਮ ਤੋਂ ਕਿਉਂਕਿ ਤੁਸੀਂ ਕੁਐਰੀ ਪਾਤੀ ਆ ਜੀ ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਹਮੇਸ਼ਾ ਇਮਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਗੁੱਸਾ ਨਾ ਕਰੋ ਮੇਰੀ ਗੱਲ ਦਾ ਸ਼ਾਇਦ ਗੁੱਸਾ ਕਰ ਜਾਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇਮਪਾਰਸ਼ਲਟੀ ਆ ਜਾਂ ਪਾਰਸ਼ਲਟੀ ਆ ਇਹ ਮੈਂ ਨਹੀਂ ਨਹੀਂ ਮੈਂ ਮੈਂ ਕਹਿ ਰਿਹਾ ਪ੍ਰੈਸ ਹਮੇਸ਼ਾ ਹੀ ਆਲਵੇ ਫਾਰ ਜਸਟਿਸ ਪ੍ਰੈਸ ਆਲਵੇ ਜਿਹੜੇ ਆ ਤਰਕਪੁੱਟ ਕੀ ਪ੍ਰੈਸ ਆਲਵੇ ਨਾਟ ਫਾਰ ਐਨੀ ਹਿੰਡਰੈਂਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਸਹਾਇਤਾ ਦਿੱਤਾ ਉਹ ਜੈਨ ਮੈਂ ਕਰੂੰਗਾ ਇਹ ਤੁਹਾਨੂੰ ਜਿਹੜਾ ਬੰਗਲਾ ਦੇ ਅੰਦਰ ਜੋ ਮਾਹੌਲ ਬਣਿਆ ਆ ਉੱਥੇ ਜਿਹੜੇ ਗੁਰਦੁਆਰੇ ਪੀਏ ਚ ਠੀਕ-ਠਾਕ ਨੇ ਉਹ ਵੀ ਆ ਦੇਖੋ ਦੇਖੋ ਸੇਵਾ ਮੰਨੀ ਗੁਰਦੁਆਰਾ ਪਰਮੰਤਰ ਕਮੇਟੀ ਸ਼ੁਰੂ ਤੋਂ ਹੀ ਸਾਰਿਆਂ ਕਾਰਜਾਂ ਦੀ ਤਸਵੀਰ ਰਹਿੰਦੀ ਆ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਦ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ ਤੇ ਉਦੋਂ ਅਸੀਂ ਫੇਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰਗੇ ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ ਹੁਣ ਬੰਗਲਾਦੇਸ਼ ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ ਚ ਰਹਿ ਰਹੀ ਆ ਚਾਹੇ ਸੇਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੇਜੋਰਟੀ ਵਾਲੇ ਉਹਨਾਂ ਨੂੰ ਵੀ ਕੋਈ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ